ਹਾਂ, ਉਹ ਫੋਟੋ ਹੀ ਕਰਾਵਾਂਗੇ।
ਨਹੀਂ, ਇੱਕ ਜਣਾ ਤਾਂ ਕਰਾ ਦਿਓ।
ਨਹੀਂ, ਕੋਈ ਨਹੀਂ ਕਰਾ, ਫਿਰ ਇੱਕ ਵਾਰ ਫੋਟੋ ਬਾਅਦ ਚ ਖਵਾ ਦਿਆਂਗੇ।
ਤੁਸੀਂ ਕਰਾ ਦਿਓ।
ਓਕੇ ਜੀ।
ਮੂੰਹ ਨੂੰ ਨਾ ਲਾਈ ਭਾਈ।
ਪੁਲਿਸ ਸਾਹਿਬ, ਤੁਸੀਂ ਖੜੇ ਰਹੋ, ਤੁਹਾਡੇ ਨਾਲ ਫੋਟੋ ਚੱਜਣੀ ਹੈ।
ਓਕੇ ਜੀ।
ਹਾਂ, ਇਹ ਜਿਹੜੇ ਇੱਧਰ ਉੱਧਰ ਹੋ ਗਿਆ ਬੈਠੇ ਬੈਠੇ।
ਸਾਡੇ ਬੱਲੇ ਕੀ ਹੈ?
ਆਓ ਪ੍ਰਧਾਨ ਜੀ, ਆਓ।
ਓਕੇ ਜੀ।
ਹਾਂ, ਅੰਦਰੇ ਚਲੋ। ਪ੍ਰਧਾਨ ਜੀ ਇੱਥੇ ਆ ਜਾਓ, ਪ੍ਰਧਾਨ ਜੀ। ਪ੍ਰਧਾਨ ਜੀ, ਉਹ ਤੋਂ ਵੱਡਾ
ਜ਼ਿਲ੍ਹਾ ਪ੍ਰਧਾਨ ਜੀ।
ਇਹ ਵੱਡਾ ਰੂਪ।
ਓਕੇ ਜੀ।
ਹੋ ਗਿਆ ਬਈ।
ਹਾਂਜੀ ਹਾਂਜੀ।
ਲਿਆਓ।
ਕਰਾ ਤਾਂ ਉਹੀ ਗੱਲ।
ਕੋਈ ਗੱਲ ਨਹੀਂ ਜੀ।
ਲਓ ਜੀ।
ਚਲੋ, ਸਾਰੇ ਹੀ ਖਵਾਓ ਫਿਰ।
ਸਰਪੰਚ ਸਾਹਿਬ।
ਓਕੇ ਜੀ।
ਬਸ।
ਚਲ।
ਥੱਲੇ ਚਮਚਾ ਹੀ ਰੱਖਣਾ ਸੀ, ਥੱਲੇ ਤੋਂ ਲੈ।
ਇਹ ਲੱਕੜ ਜੀ ਦੀ ਲਾਇਆ ਕਰੋ। ਐਂ ਤਾਂ ਇਕੱਲੇ ਹੀ ਖਾ ਜੂਗਾ ਜੀ ਇਹ। ਮੈਂ ਪਹਿਲੀ ਥੋੜਾ ਜਿਹਾ ਲੈ ਕੇ ਆਇਆ।
ਓਕੇ ਜੀ, ਓਕੇ ਜੀ, ਓਕੇ।
ਇੱਧਰ ਪਾਲਾ ਜੀ। ਠੀਕ ਹੈ ਜੀ।
ਆ ਜਾ ਸਤਨਾਮ।
ਖਾਲੀ ਹੋ ਜਾਊਗਾ।
ਉਹ ਮੰਗਾ ਲਈ
ਆ ਰਹੇ ਨਹੀਂ ਲੈ ਕੇ।
ਹੋ ਗਈ ਜੀ।
ਬਹੁਤ ਬਹੁਤ ਵਧਾਈਆਂ ਭਾਈ।
ਚਮਚੇ ਦੇ ਲੈ ਲੈ ਡੰਡੇ ਲੈ।
ਪਰਮਾਤਮਾ ਖੁਸ਼ ਰੱਖੇ, ਲੰਬੀ ਉਮਰ ਕਰੇ।
ਓਕੇ ਜੀ, ਓਕੇ।
ਮਿੱਤਲ ਸਾਹਿਬ, ਆਓ ਜੀ।
ਹਾਂਜੀ ਹਾਂਜੀ।
ਆਜੋ ਆਜੋ, ਮਿੱਤਲ ਸਾਹਿਬ ਆਓ ਰੇ। ਆ ਮਿੱਤਲ ਸਾਹਿਬ ਹੁਣ।
ਆਜੋ ਜੀ, ਆਜੋ।
ਆਜੋ ਆਜੋ।
ਰਾਜੂ ਜੀ, ਆਜੋ ਜੀ ਸਾਹਿਬ।
ਮੇਰਾ ਜੀ ਆਜੋ। ਹੋ ਤਾਂ ਗਿਆ ਮੈਂ ਨਿੱਲਾ।
ਓਕੇ ਜੀ।
ਆਓ ਸਰਪੰਚ ਸਾਹਿਬ, ਆਓ ਤੁਸੀਂ ਵੀ।
ਜਾਇਓ ਜੀ।
ਲਓ ਜੀ।
ਓਕੇ ਜੀ।
ਹੋ ਗਿਆ ਜੀ, ਹੋ ਗਿਆ। ਲਾਭ ਸਿੰਘ।
ਅੱਛਾ ਠੀਕ।
ਹਾਂ, ਤੁਸੀਂ ਕਰੋ।
ਕਰਤਾ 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 ਮੈਂ ਵੀ ਕਰਤਾ।
ਇਹ ਸਾਡੇ ਨਵੇਂ ਜੁੜੇ ਸਰਪੰਚ।
ਆਜੋ ਸਰਪੰਚ ਸਾਹਿਬ।
ਸਰਪੰਚ ਸਾਹਿਬ, ਵੈਰੀ ਗੁੱਡ ਜੀ।
ਆ ਨੇੜੇ ਜੇ ਕਰ ਲਓ।
ਆਓ ਜੀ, ਸਰਪੰਚ ਸਾਹਿਬ, ਲਓ ਜੀ।
ਫੋਟੋ ਕਰਾ
ਫੋਟੋ ਕਰਾ ਲਓ, ਮੂੰਹ ਦੇ ਨੇੜੇ ਕਰਕੇ।
ਓਕੇ ਜੀ।
ਸੁਣਾ, ਤੂੰ ਵੀ ਕਰ ਲੈ।
ਓਕੇ ਜੀ।
ਜੰਗ ਆ ਜਾ ਗੋਪੀ।
ਬਸ ਕੋਈ ਨਾ।
ਆਜੋ ਆਜੋ।
ਓਕੇ ਜੀ, ਓਕੇ ਜੀ, ਓਕੇ।